ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਨੂੰ kirtan ਦੀਆਂ ਦਾਤਾਂ ਬਖਸ਼ਿਸ਼ ਕਰਨ। ਅੱਜ ਆਪਾਂ ਬਹੁਤ ਹੀ ਸੁੰਦਰ ਸ਼ਬਦ ਭਾਈ ਸਾਹਿਬ Bhai Harjinder Singh Ji srinagar ਵਾਲਿਆਂ ਦਾ ਸਿੱਖਾਂਗੇ, ਜਿਹੜਾ ਸ਼ਬਦ ਭਾਈ ਸਾਹਿਬ ਨੇ ਬਹੁਤ ਦੇਰ ਪਹਿਲਾਂ ਗਾਇਨ ਕੀਤਾ ਸੀ ਤੇ ਅੱਜ ਵੀ ਸੰਗਤ ਉਹਨੂੰ ਬੜੇ ਪਿਆਰ ਨਾਲ ਸੁਣਦੀ ਹੈ। ਸ਼ਬਦ ਹੈ ਜੀ, ਕਬ ਗਲ ਲਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਏ ਕਬ ਗਲ ਲਾਵੇਂਗੇ। ਅਤੇ ਆਪਾਂ ਇਹਨੂੰ ਤਾਲ ਕਹਿਰਵਾਂ ਦੇ ਵਿੱਚ ਪੜ੍ਹਾਂਗੇ ਜੀ, ਸਿੱਖਾਂਗੇ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਗਾਇਨ ਕੀਤਾ ਹੋਇਆ। ਆਓ ਸਾਰੇ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਮੈਂ ਦੋ ਸਕੇਲਾਂ ਦੇ ਉੱਤੇ ਵੀਡੀਓ ਪਾ ਰਿਹਾ। ਪਹਿਲਾ ਕਾਲਾ ਸੀ ਸ਼ਾਰਪ ਅਤੇ ਚੌਥਾ ਕਾਲਾ ਜੀ ਸ਼ਾਰਪ, ਬੀਬੀਆਂ ਦਾ, ਭੈਣਾਂ ਦਾ, ਬੱਚਿਆਂ ਦਾ ਸਕੇਲ ਅਤੇ ਵੀਰਾਂ ਦਾ ਸਕੇਲ। ਬੇਨਤੀ ਹੈ ਕਿ ਭੈਣਾਂ ਦਾ ਸਕੇਲ ਬੀਬੀਆਂ ਬੱਚਿਆਂ ਦਾ ਬਾਅਦ ਵਿੱਚ ਪਾਵਾਂਗੇ, ਪਹਿਲਾਂ ਭਾਈਆਂ ਦਾ ਸਕੇਲ ਪਾਵਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ। ਪਹਿਲਾਂ ਵੀਰ ਦੇਖ ਲੈਣ, ਮੈਂ ਪਹਿਲਾਂ ਗਾ ਦਿੰਦਾ ਅਸਥਾਈ ਅੰਤਰਾ ਅਤੇ ਫਿਰ ਆਪ ਜੀ ਨੂੰ ਸਿਖਾਵਾਂਗਾ ਜੀ। ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਮ ਹਰ ਗੁਣ ਗਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਨ, ਜਗਤ ਪਿਤ ਪਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਨ, ਜਗਤ ਪਿਤ ਪਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ, ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ, ਕਬ ਗਲ ਲਾਵੇਂਗੇ। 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 ਆਓ ਜੀ, ਆਪਾਂ ਸ਼ਬਦ ਨੂੰ ਹੁਣ ਆਪਾਂ ਸਿੱਖਦੇ ਹਾਂ ਕਿ ਮੈਂ ਕਿਸ ਤਰ੍ਹਾਂ ਗਾਇਨ ਕਰਨਾ। ਦੇਖੋ, ਸੁਰਾਂ ਇਹਦੇ ਵਿੱਚ ਕਿਹੜੀ ਕਿਹੜੀਆਂ ਲੱਗਣੀਆਂ, ਆਪਾਂ ਪਹਿਲਾਂ ਉਹਦੀ ਗੱਲ ਕਰਦੇ ਹਾਂ। ਗਾ ਕੋਮਲ ਲੱਗਣਾ ਅਤੇ ਉਸ ਤੋਂ ਬਾਅਦ ਨੀ ਵੀ ਜਿਹੜਾ ਕੋਮਲ ਲੱਗਣਾ ਜੀ। ਦੇਖੋ ਲੱਗਣਾ ਕਿਸ ਤਰ੍ਹਾਂ ਸੁਰਾਂ ਨੇ, ਇੱਥੋਂ ਸ਼ੁਰੂ ਕਰਾਂਗੇ। ਕਬ ਗਲ ਲਾਵੇਂਗੇ। ਫਿਰ ਦੇਖੋ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਉਸ ਤੋਂ ਬਾਅਦ ਸਥਾਈ ਜੋੜ ਹੈ ਜੀ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ, ਕਬ ਗਲ ਲਾਵੇਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਹੁਣ ਅੱਗੇ ਆਪਾਂ ਅੰਤਰਾ ਕਰਾਂਗੇ ਜੀ। ਅੰਤਰਾ ਪਾ ਤੋਂ ਸ਼ੁਰੂ ਕਰਨਾ ਹੈ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਉਸ ਤੋਂ ਬਾਅਦ ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਪਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਪਾਵੇਂਗੇ। ਉਸ ਤੋਂ ਬਾਅਦ ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਬ, ਇਹ ਫਿਲਰ ਹੈ। ਪਾ ਮਾ ਰੇ ਸਾ, ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਸੋ ਇਹ ਹੈ ਵੀਰਾਂ ਦਾ ਸਕੇਲ। ਆਪ ਜੀ ਨੇ ਸਾਰੇ ਅੰਤਰੇ ਵੀਰਾਂ ਨੂੰ ਬੇਨਤੀ, ਆਪ ਜੀ ਨੇ ਇੱਥੋਂ ਲਗਾ ਲੈਣੇ। ਜਿਨ੍ਹਾਂ ਦਾ ਸਕੇਲ ਡੀ ਸ਼ਾਰਪ ਹੈ, ਉਹ ਵੀਰ ਜਿਹੜੇ ਨੇ ਉਹ ਇਹ ਸੁਰਾਂ ਵਰਤ ਲੈਣ। ਇਹਦੇ ਵਿੱਚ ਮੈਂ ਰੇ ਲਗਾਇਆ ਅਤੇ ਉਸ ਤੋਂ ਬਾਅਦ ਮਾ ਅਤੇ ਉਸ ਤੋਂ ਬਾਅਦ ਪਾ, ਨੀ ਅਤੇ ਸਾ। ਸਾ, ਰੇ, ਮਾ, ਪਾ, ਨੀ, ਸਾ, ਇਹ ਸੁਰਾਂ ਇਹਦੇ ਵਿੱਚ ਲੱਗਣੀਆਂ ਨੇ। ਜਿਹੜੇ ਵੀ ਡੀ ਸ਼ਾਰਪ ਤੋਂ ਗਾਉਂਦੇ ਨੇ ਉਹ ਦੇਖ ਲੈਣ। ਨੀ ਕੋਮਲ ਲਗਾਣੀ ਹੈ, ਗਾ ਵੀ ਇਹਦੇ ਵਿੱਚ ਬਹੁਤ ਘੱਟ ਲੱਗਦਾ, ਅੱਗੇ ਜਾ ਕੇ ਲੱਗੇਗਾ ਕਿਤੇ, ਨਹੀਂ ਤਾਂ ਅਸਥਾਈ ਅੰਤਰੇ ਦੇ ਵਿੱਚ ਗਾ ਵੀ ਨਹੀਂ ਲੱਗਦਾ, ਮਤਲਬ ਪੰਜ ਕੁ ਸੁਰਾਂ ਦੇ ਉੱਤੇ ਇਹ ਸ਼ਬਦ ਹੋ ਜਾਂਦਾ। ਹੁਣ ਭੈਣਾਂ ਦੇਖ ਲੈਣ, ਜੀ ਸ਼ਾਰਪ ਸਕੇਲ ਤੋਂ ਦੇਖ ਲੈਣ। ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਇਹ ਫਿਲਰ ਹੈ। ਪਾ ਮਾ ਰੇ ਸਾ। ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਅੱਗੇ ਸਥਾਈ ਜੋੜ ਹੈ। ਹਉ ਤੁਮਰੀ ਕਰੂੰ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਉ ਤੁਮਰੀ ਕਰੂੰ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਅੱਗੇ ਅੰਤਰਾ ਹੈ ਜੀ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਉਸ ਤੋਂ ਬਾਅਦ ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਭਿਤ ਪਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਭਿਤ ਪਾਵੇਂਗੇ। ਹਉ ਤੁਮਰੀ ਕਰੂੰ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਬ ਗਲ ਲਾਵੇਂਗੇ, ਕਬ ਗਲ ਲਾਵੇਂਗੇ। ਲਓ ਜੀ, ਸਾਰੇ ਅੰਤਰੇ ਭੈਣਾਂ ਬੱਚਿਆਂ ਨੂੰ ਬੇਨਤੀ, ਇੱਥੋਂ ਲਗਾ ਲੈਣੇ ਆਪ ਜੀ ਨੇ, ਜਿਸ ਤਰ੍ਹਾਂ ਮੈਂ ਅੰਤਰਾ ਇੱਥੇ ਲਗਾਇਆ। ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਗਾਇਨ ਕਰਨਾ। ਸੰਗਤ ਦੇ ਵਿੱਚ ਆਪ ਜੀ ਪੜ੍ਹੋਗੇ, ਸੰਗਤ ਨਾਲ ਨਾਲ ਗਾਵੇਗੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਕਿਰਪਾ ਕਰਨ, ਸਭਨਾਂ ਨੂੰ kirtan ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।